ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਚੰਗੀ ਲੱਗੇ ਤਾਂ ਸ਼ੇਅਰ ਵੀ ਜ਼ਰੂਰ ਕਰਿਓ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਤੁਹਾਡੀ ਤਰੱਕੀ ਦੇ ਰਸਤੇ ਵਿੱਚ ਜਿਹੜੀਆਂ ਰੁਕਾਵਟਾਂ ਆਉਂਦੀਆਂ ਨੇ ਹਨਾ, ਉਹ ਦੋ ਵੱਡੇ ਕਾਰਨ ਨੇ ਹਨਾ ਵੀ ਤੁਹਾਨੂੰ ਤਰੱਕੀ ਵੱਲ ਜਾਣ ਤੋਂ ਰੋਕਦੀਆਂ ਨੇ ਉਹ ਚੀਜ਼ਾਂ ਹਨਾ, ਉਹ ਕਿਹੜੀਆਂ ਨੇ ਹਨਾ। ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਸੈਲਫ ਡਾਊਟ ਹਨਾ। ਸੈਲਫ ਡਾਊਟ ਤੋਂ ਭਾਵ ਇਹ ਕਿ ਆਪਣੇ ਆਪ ਤੇ ਸ਼ੱਕ ਕਰਨਾ ਹਨਾ। ਸ਼ੱਕ ਕਰਨਾ ਮਤਲਬ ਵੀ ਤੁਸੀਂ ਕੋਈ ਵੀ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਹਨਾ ਨਵਾਂ ਹਨਾ, ਤੇ ਤੁਸੀਂ ਪਹਿਲਾਂ ਹੀ ਇਹ ਚੀਜ਼ ਸੋਚ ਲੈਂਦੇ ਹੋ ਵੀ ਯਾਰ ਮੇਰੇ ਤੋਂ ਇਹ ਕੰਮ ਹੋ ਜਾਊਗਾ, ਮੈਂ ਇਹ ਕੰਮ ਕਰ ਲੂੰਗਾ, ਕਿਤੇ ਮੈਂ ਇਹ ਕੰਮ 'ਚ ਫੇਲ ਨਾ ਹੋ ਜਾਂ, ਮੈਨੂੰ ਘਾਟਾ ਨਾ ਪੈ ਜੇ। ਸੋ ਦੋਸਤੋ, ਜਿੰਨਾ ਚਿਰ ਤੁਸੀਂ ਇਹ ਚੀਜ਼ਾਂ ਨੂੰ ਆਪਣੀ ਮਾਈਂਡ 'ਚੋਂ ਕੱਢਦੇ ਨਹੀਂ, ਬਾਹਰ ਨਹੀਂ ਕੱਢਦੇ ਹੈਗੇ, ਉਨੀ ਦੇਰ ਤੁਸੀਂ ਸਕਸੈਸ ਹੋ ਹੀ ਨਹੀਂ ਸਕਦੇ। ਕਿਉਂਕਿ ਤੁਸੀਂ ਇਹ ਚੀਜ਼ਾਂ ਸੋਚੋਗੇ ਹਨਾ, ਤੁਸੀਂ ਸੋਚਦੇ ਰਹਿ ਜਾਣਾ ਤੇ ਕਿਸੇ ਹੋਰ ਬੰਦੇ ਨੇ ਉਹ ਚੀਜ਼ਾਂ ਕਰ ਜਾਣੀਆਂ ਹਨਾ। ਫਿਰ ਤੁਸੀਂ ਇਹ ਸੋਚੋਗੇ ਯਾਰ ਮੈਂ ਕਰ ਲੈਂਦਾ ਤਾਂ ਚੰਗਾ ਸੀ। ਸੋ ਸਭ ਤੋਂ ਪਹਿਲਾਂ ਤਾਂ ਇਹ ਚੀਜ਼ਾਂ ਆਪਣੇ ਮਨ ਚੋਂ ਕੱਢ ਦਿਓ ਵੀ ਮੇਰੇ ਤੋਂ ਨਹੀਂ ਹੋਣਾ, ਮੈਂ ਨਹੀਂ ਕਰ ਸਕਦਾ ਹਨਾ, ਵੀ ਮੈਂ ਇਹ 'ਚ ਫੇਲ ਹੋ ਜਾਊਂਗਾ। ਕਿਉਂਕਿ ਫੇਲੀਅਰ ਵੀ ਸਕਸੈਸ ਦਾ ਪਹਿਲਾ ਸਟੈਪ ਹੁੰਦਾ ਹੈ ਨਾ। ਜੇ ਫੇਲ ਵੀ ਹੋ ਜਾਓਗੇ ਪਹਿਲੀ ਵਾਰ, ਦੂਜੀ ਵਾਰ, ਤੀਜੀ ਵਾਰ ਜ਼ਰੂਰ ਸਕਸੈਸ ਹੋਵੋਗੇ, ਪਰ ਕੋਸ਼ਿਸ਼ ਜ਼ਰੂਰ ਕਰੋ, ਇਹ ਨਾ ਸੋਚੋ ਵੀ ਮੇਰੇ ਤੋਂ ਨਹੀਂ ਹੋਣਾ, ਠੀਕ ਹੈ ਜੀ। ਪਹਿਲੇ ਨੰਬਰ ਤੇ ਇਹ ਗੱਲ। ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਓਵਰ ਕੌਨਫੀਡੈਂਸ ਹਨਾ। ਓਵਰ ਕੌਨਫੀਡੈਂਸ ਵੀ ਤੁਹਾਡੀ ਸਕਸੈਸ ਦੇ ਰਸਤੇ ਵਿੱਚ ਬਹੁਤ ਵੱਡਾ ਰੋੜਾ ਬਣਦਾ। ਕਈ ਵਾਰ ਕੋਈ ਬੰਦਾ ਕਿਸੇ ਸਕਿੱਲ 'ਚ ਮਾਹਿਰ ਹੁੰਦਾ ਤਾਂ ਉਹ ਇਹ ਸੋਚ ਲੈਂਦਾ ਵੀ ਯਾਰ ਵੀ ਇਹ ਤਾਂ ਮੈਂ ਹੀ ਕਰ ਸਕਦਾ, ਮੇਰੇ ਤੋਂ ਵੱਧ ਕੋਈ ਕਰ ਹੀ ਨਹੀਂ ਸਕਦਾ ਹਨਾ। ਇਹ ਸੋਚ ਉਹਨੂੰ ਫਿਰ ਉੱਥੇ ਸਟਕ ਕਰ ਦਿੰਦੀ ਹੈ ਹਨਾ, ਉਹ ਅੱਗੇ ਸਿੱਖਣ ਦੀ ਕੋਸ਼ਿਸ਼ ਨਹੀਂ ਕਰਦਾ ਹੈਗਾ। ਇਸ ਤੋਂ ਉਲਟ ਕੋਈ ਹੋਰ ਬੰਦਾ ਉਹ ਚੀਜ਼ ਨੂੰ ਜਦੋਂ ਅਪ ਕਰ ਲੈਂਦਾ, ਫਿਰ ਪਛਤਾਵਾ ਹੁੰਦਾ ਵੀ ਹਾਂ ਯਾਰ ਵੀ ਮੈਂ ਉਦੋਂ ਗਲਤ ਸੋਚ ਰਿਹਾ ਸੀ ਵੀ ਮੇਰੇ ਤੋਂ ਬਿਨਾਂ ਇਹ ਚੀਜ਼ ਕੋਈ ਕਰ ਹੀ ਨਹੀਂ ਸਕਦਾ। ਸੋ ਇਹ ਦੋ ਚੀਜ਼ਾਂ ਨੂੰ ਆਪਣੇ ਅੰਦਰੋਂ ਖਤਮ ਕਰੋ ਤੇ ਫਿਰ ਦੇਖੋ ਸਕਸੈਸ ਵੱਲ ਤੁਸੀਂ ਕਿੱਦਾਂ ਡੇ ਬਾਏ ਡੇ ਅੱਗੇ ਜਾਣ ਨੂੰ ਹੈ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।